ਸੀਗੀ?
ਹਾਂ, ਸੀ ਮੀਟਿੰਗ ਕੀਤੀ।
ਅੱਛਾ, ਕੀ ਗੱਲ ਹੋਈ ਸੀਗੀ?
ਇੱਥੇ ਵੀ ਬੁੱਢਾ ਕੁੜੀਆਂ ਨੂੰ ਔਖਾ ਸੀ ਬਹੁਤ ਜ਼ਿਆਦਾ ਬਹਿਣ ਦਾ, ਵੀ ਇੱਥੇ ਨਾ ਕੋਈ ਪੱਖਾ ਲੱਗਿਆ ਨਾ ਕੋਈ, ਇਹ ਬੁੱਢਾ ਕੁੜੀਆਂ ਨੂੰ ਬਹੁਤ ਜ਼ਿਆਦਾ ਦਿੱਕਤ, ਬਹੁਤ ਜ਼ਿਆਦਾ ਬੁੱਢੀਆਂ ਬੁੱਢੀਆਂ ਨੂੰ ਬਹਿਣ ਬਹਿਣ।
ਹੂੰ jagraon ਦੇ ਸਵਾਮੀ ਨਰੈਣ ਚੌਂਕ ਦੇ ਵਿੱਚ ਜਿੰਨੀਆਂ ਵੀ ਨਜਾਇਜ਼ ਤੌਰ ਤੇ ਦੁੱਧ ਦੁਕਾਨਾਂ ਲੱਗੀਆਂ ਸੀਗੀਆਂ, ਉਸ ਨੂੰ ਚੱਕਿਆ ਗਿਆ ਹੈਗਾ, ਉਸ ਦਾ ਸਮਾਨ ਜੋ ਆਪਦੇ ਕਬਜ਼ੇ ਵਿੱਚ ਲਿਆ ਹੈਗਾ ਨਗਰ ਕੌਂਸਲ ਜਗਰਾਉਂ।
ਪਾਣੀ ਵਾਲਾ ਵਾਟਰ ਕੂਲਰ ਲੱਗਿਆ ਹੋਇਆ ਸੀ ਪਬਲਿਕ ਪਲੇਸ ਵਿੱਚ, ਐਨੇ ਜਾਣ ਬੁੱਝ ਕੇ ਪਟਾਇਆ ਵਾ ਉਹ।
ਜੀ।
ਸਵਾਰੀਆਂ ਨੂੰ ਇੱਥੇ ਬਹਿਣ ਵਿੱਚ ਕੋਈ ਦਿੱਕਤ ਨਹੀਂ ਹੋ ਰਹੀ ਸੀ, ਸਿਰਫ ਸਾਡੇ ਰੋਜ਼ਗਾਰ ਨਾਲ ਇਹਨੂੰ ਮਤਲਬ ਸੀ, ਸਾਡਾ ਇਹਨੇ ਰੋਜ਼ਗਾਰ ਖਰਾਬ ਕੀਤਾ ਵਾ।
ਜਿਹੜੇ ਨਗਰ ਕੌਂਸਲ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈਗੀ ਆ। ਉਹ ਵੱਡੀ ਕਾਰਵਾਈ ਕੀ ਹੈਗੀ ਆ? jagraon ਦੇ ਸਵਾਮੀ ਨਰੈਣ ਚੌਂਕ ਦੇ ਵਿੱਚ ਜਿੰਨੀਆਂ ਵੀ ਨਜਾਇਜ਼ ਤੌਰ ਤੇ ਦੁੱਧ ਦੁਕਾਨਾਂ ਲੱਗੀਆਂ ਸੀਗੀਆਂ, ਉਸ ਨੂੰ ਚੱਕਿਆ ਗਿਆ ਹੈਗਾ, ਉਸ ਦਾ ਸਮਾਨ ਜੋ ਆਪਦੇ ਕਬਜ਼ੇ ਵਿੱਚ ਲਿਆ ਹੈਗਾ ਨਗਰ ਕੌਂਸਲ ਜਗਰਾਉਂ ਨੇ। ਅਤੇ ਜਦੋਂ ਨਗਰ ਕੌਂਸਲ ਦੇ ਅਧਿਕਾਰੀ ਉਸ ਮਾਰਕੀਟ ਦੇ ਵਿੱਚ ਜ- ਆਉਂਦੇ ਹੈਗੇ ਆ, ਜਿਵੇਂ ਕਮਲ ਚੌਂਕ ਤੋਂ ਆਪਾਂ ਆਉਂਦੇ ਹੈਗੇ ਆ ਸਵਾਮੀ ਨਰਾਇਣ ਚੌਂਕ ਮ- ਚੌਂਕ ਵੱਲ, ਉਹ- ਉਸ ਦੇ ਵਿੱਚ ਕੁਝ ਹੋਰ ਦੁਕਾਨਾਂ ਵਾਲਿਆਂ ਨੇ ਜੋ ਆਪਦੇ ਬੋਰਡ ਜੋ ਜਾਂ ਆਪਣਾ ਕੋਈ ਸਮਾਨ ਬਾਹਰ ਲਾਇਆ ਸੀਗਾ ਨਜਾਇਜ਼, ਉਹਨਾਂ ਦਾ ਵੀ ਜੋ ਸਮਾਨ ਨਗਰ ਕੌਂਸਲ ਨੇ ਚੁੱਕਿਆ ਹੈਗਾ।
ਰੇੜੀ ਉੱਤੇ ਸਮਾਨ ਨਹੀਂ ਹੋਣਾ ਹੈਗਾ ਪੂਰਾ। ਚੱਕੋ ਆਹ ਤੰਬੂ ਜਿਹਾ ਪੱਟ ਦੋ ਆਹ ਸਾਰਾ।
ਸਮਝੋ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਦੀਪ ਕੌਰ ਆ।
ਠੀਕ ਹੈ ਜੀ।
ਹਾਂਜੀ।
ਹੁਣ ਦੱਸੋ।
ਮੈਂ ਇਹ ਬੰਦਾ ਇੱਕ ਚਾਰ ਪੰਜ ਸੌ ਰੁਪਇਆ ਕਮਾਉਣ ਵਾਲਾ ਨਹੀਂਗਾ, ਮਹੀਨੇ ਦਾ ਇਹਨੂੰ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਇਆ ਬਣਦਾ। ਇੱਕ ਤਾਂ ਇਹ ਦੋ ਦੋ ਹਜ਼ਾਰ ਰੁਪਏ ਦੇ ਨੋਟ ਬ- ਵੇਚਦਾ ਵਾ, ਲੈ ਕੇ ਉਹਨਾਂ ਨੂੰ ਹਜ਼ਾਰ ਰੁਪਇਆ ਵਾਪਸ ਕਰਦਾ ਪਿਆ ਵਾ। ਇੱਥੇ ਪਾਣੀ ਵਾਲਾ ਵਾਟਰ ਕੂਲਰ ਲੱਗਿਆ ਹੋਇਆ ਸੀ ਪਬਲਿਕ ਪਲੇਸ ਵਿੱਚ, ਐਨੇ ਜਾਣ ਬੁੱਝ ਕੇ ਪਟਾਇਆ ਵਾ ਉਹ।
ਜੀ।
ਸਵਾਰੀਆਂ ਨੂੰ ਇੱਥੇ ਬਹਿਣ ਵਿੱਚ ਕੋਈ ਦਿੱਕਤ ਨਹੀਂ ਹੋ ਰਹੀ ਸੀ, ਸਿਰਫ ਸਾਡੇ ਰੋਜ਼ਗਾਰ ਨਾਲ ਇਹਨੂੰ ਮਤਲਬ ਸੀ, ਸਾਡਾ ਇਹਨੇ ਰੋਜ਼ਗਾਰ ਖਰਾਬ ਕੀਤਾ ਵਾ।
ਜਿਹੜੇ ਜੀ।
ਇਹ ਚੌਂਕ ਦੇ ਵਿੱਚ ਤੁਹਾਡਾ ਕੀ ਕੋਈ ਢਾਬਾ ਸੀਗਾ ਕਿ?
ਸਾਡਾ ਹਾਂਜੀ, ਇੱਥੇ ਮੇਰਾ ਢਾਬਾ ਖੋਲਿਆ ਹੋਇਆ ਸੀ, ਹੋਰ ਵੀ ਬਹੁਤ ਜਣੇ ਰੋਜ਼ਗਾਰ ਕਰ ਰਹੇ ਸੀ ਆਪਣਾ। ਇਹਨੂੰ ਸਿਰਫ ਸਾਡੇ ਨਾਲ ਇਹੀ ਪ੍ਰੋਬਲਮ ਸੀ ਵੀ ਇੱਥੋਂ ਪਾਣੀ ਭਰਦੇ ਆ ਇਹ। ਇਹਨੇ ਪਾਣੀ ਵੀ ਜਾਣ ਬੁੱਝ ਕੇ ਉੱਥੋਂ ਪਟਾਤਾ।
ਹੁਣ ਕੀ ਹੋਇਆ ਵਾ?
ਹੁਣ ਇਹਨੇ ਜਾਣ ਬੁੱਝ ਕੇ ਉੱਪਰ ਦੀ ਉੱਪਰ ਸ਼ਿਕਾਇਤਾਂ ਕਰਕੇ ਸਾਡਾ ਕੰਮ ਬੰਦ ਕਰਵਾਤਾ।
ਅੱਛਾ ਜੀ।
ਇਹਦਾ ਇਹ ਚਾਰ ਪੰਜ ਸੌ ਰੁਪਇਆ ਕਮਾਉਣ ਵਾਲਾ ਬੰਦਾ ਨਹੀਂ ਹੈਗਾ ਜੀ, ਇਹ ਡੇਲੀ ਦਾ ਘੱਟੋ ਘੱਟ ਪੰਦਰਾਂ ਸੌ ਰੁਪਇਆ ਕਮਾਉਂਦਾ।
ਕਾਹਦਾ ਕਾਹਦਾ ਕੰਮ ਸੀਗਾ ਤੁਹਾਡਾ?
ਤੁਹਾਡੀ ਹੁਣ ਕਿਸੇ ਨੇ ਸੁਣਵਾਈ ਨਹੀਂ ਕੀਤੀ?
ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ, ਨਾ ਈਓ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ ਜੀ, ਨਾ ਕਿਸੇ ਹੋਰ ਨੇ ਕੀਤੀ ਆ। ਇਹ ਇੱਥੇ ਤੱਕ ਕਿ ਇਹ ਬੋਲਦਾ ਪਿਆ ਵੀ ਮੈਂ ਮਹੀਨੇ ਦਾ ਪੁਲਿਸ ਵਾਲਿਆਂ ਨੂੰ ਹਫ਼ਤਾ ਦਿੰਨਾ ਵਾਂ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਇਹ ਸਾਨੂੰ ਇਨਸਾਫ ਚਾਹੀਦਾ, ਸਾਡਾ ਢਾਬਾ ਦੁਬਾਰੇ ਲੱਗਣਾ ਚਾਹੀਦਾ। ਇੱਥੇ ਜਿੰਨੇ ਰੋ- ਮੇਰਾ ਇਕੱਲੀ ਦਾ ਨਹੀਂ, ਜਿੰਨੇ ਵੀ ਇੱਥੇ ਬੈਠੇ ਆ ਰੋਜ਼ਗਾਰ, ਸਾਰਿਆਂ ਨੂੰ ਦੁਬਾਰੇ ਰੋਜ਼ਗਾਰ ਮਿਲਣਾ ਚਾਹੀਦਾ ਵਾ।
ਠੀਕ।
ਠੀਕ ਆ ਜੀ।
ਠੀਕ।
ਤੁਹਾਡੀ ਵੀ ਦੁਕਾਨ ਚ ਲੈ ਕੇ ਗਏ ਚੱਕ?
ਹਾਂਜੀ ਹਾਂਜੀ ਹਾਂਜੀ।
ਕਾਹਦਾ ਕੰਮ ਸੀ ਤੁਹਾਡਾ ਜੀ?
ਮੇਰਾ ਚੱਪਲ ਦਾ ਕੰਮ, ਚੱਪਲ ਦਾ ਚੱਪਲ ਦਾ
ਹਾਂਜੀ, ਚੱਪਲ ਦਾ। ਨਹੀਂ, ਵੈਸੇ ਤਾਂ ਇਹ ਨਜਾਇਜ਼ ਕਬਜ਼ੇ ਕਰ ਕਰਕੇ ਬੈਠੇ ਹੋ ਜਾਂ ਕੀ ਹੈਗਾ ਇਹ?
ਜੀ। ਫਿਲਹਾਲ ਤਾਂ ਨਰਾਇਣ ਚੌਂਕ ਹੈ ਜੀ, ਉਹਨਾਂ ਤੇ ਬੈਠੇ ਆ ਜੀ, ਤਾਂ ਸਮਝੋ ਰੋਟੀ ਪਾਣੀ ਕਰਦੇ, ਫਾਈਨੈਂਸਰਾਂ ਤੋਂ ਪੈਸੇ ਫੜ ਫੜ ਕੇ ਮਾਰ ਪਾਉਂਦੇ ਆ ਜੀ।
ਅੱਛਾ, ਨਹੀਂ ਆਪਦੀ ਮਰਜ਼ੀ ਨਾਲ ਲਾਇਆ ਸੀ ਦੁਕਾਨ ਇਹ ਜਾਂ ਕਿਸੇ ਨੇ ਕਹਿ ਕੇ ਲਵਾਈ ਤੁਹਾਡੀ ਦੁਕਾਨ ਇਹ?
ਠੀਕ ਹੈ ਜੀ। ਸਾਡੇ ਜੀ ਪਹਿਲਾਂ ਸਾਡੀਆਂ ਰੇਹੜੀਆਂ ਲੱਗਦੀਆਂ ਹੁੰਦੀਆਂ, ਸਾਡੇ ਬੜੇ ਵੱਡਿਆਂ ਭਰਾਵਾਂ ਦੀਆਂ, ਉਦੋਂ ਉਹ ਲਾਉਂਦੇ ਸਬਜ਼ੀਆਂ ਰੇਹੜੀਆਂ, ਫਰੂਟ ਰੇਹੜੀਆਂ ਲੱਗਦੀਆਂ ਹੁੰਦੀਆਂ ਸੀਗੀਆਂ
ਹੂੰ,
ਕਿਹੜੇ ਚੌਂਕ 'ਚ?
ਇਸੇ ਚੌਂਕ 'ਚ। ਜਦੋਂ ਬਣਿਆ ਨਹੀਂ ਸੀ ਜੀ ਇਹ
ਹਾਂਜੀ।
ਅੱਛਾ,
ਉਦੋਂ ਪਹਿਲਾਂ, ਜਦੋਂ ਕੂੜਾ ਵੀ ਪਿਆ ਹੁੰਦਾ ਸੀ, ਪਹਿਲਾਂ ਵੀ ਖਾਲੀ ਹੁੰਦਾ ਸੀ, ਉਦੋਂ ਨਰਾਇਣ ਚੌਂਕ ਵਾਲਿਆਂ ਨੇ ਫਿਰ ਇਹ ਬਣਾ ਚੌਂਕ ਬਣਾਤਾ।
ਹੁਣ ਕਿੰਨੇ ਹੁਣ ਕਿੰਨੀਆਂ ਰੇਹੜੀਆਂ ਚੱਕੀਆਂ ਗਈਆਂ ਇੱਥੋਂ?
ਹਾਂਜੀ,
ਕਿੰਨੀਆਂ ਰੇਹੜੀਆਂ ਚੱਕੀਆਂ ਗਈਆਂ?
ਜਿਹੜੀਆਂ ਚਲੋ ਸੱਤ ਅੱਠ ਚੱਕੇ ਗਏ, ਸੱਤ ਅੱਠ ਦਾ ਰੁਜ਼ਗਾਰ ਮਰ ਗਿਆ ਜੀ।
ਰੋਜ਼ਗਾਰ ਖਤਮ ਹੋ ਗਿਆ।
ਹਾਂਜੀ,
ਠੀਕ
ਕੀ ਮੰਗ ਹੈ ਸਾਰਿਆਂ ਦੀ ਹੁਣ?
ਸਾਡੀ ਤਾਂ ਇਹ ਮੰਗ ਹੈ ਸਾਡਾ ਰੁਜ਼ਗਾਰ ਸਾਨੂੰ ਵਾਪਸ ਦਿੱਤਾ ਜਾਵੇ ਜਾਂ ਸਾਨੂੰ ਕੋਈ ਜਗ੍ਹਾ ਮੁਹੱਈਆ ਕਰਵਾਈ ਜਾਵੇ ਜਿੱਥੇ ਸਾਡਾ ਰੁਜ਼ਗਾਰ ਦੁਬਾਰਾ ਚੱਲ ਜੇ। ਜੇ ਸਾਨੂੰ ਇੱਥੇ ਨਹੀਂ ਲਾ ਕੇ ਦੇ ਸਕਦੇ, ਕੋਈ ਜਗ੍ਹਾ ਦੇ ਦੇਣ ਸਾਨੂੰ ਕਮੇਟੀ ਵੱਲੋਂ।
ਕੀ ਕਹਿੰਦੇ ਵੀ ਵੈਸੇ ਨਜਾਇਜ਼ ਕਬਜ਼ੇ ਸੀਗੇ?
ਸਾਨੂੰ ਕਹਿੰਦੇ ਨਜਾਇਜ਼ ਕਬਜ਼ੇ ਆ ਜੀ। ਅਸੀਂ ਫਿਲਹਾਲ ਤਾਂ ਨਰਾਇਣ ਚੌਂਕ 'ਤੇ ਬੈਠੇ, ਬਾਕੀ ਕਮੇਟੀ ਦੇ ਅੰਡਰ ਜੋ ਕੁਛ ਹੈਗਾ ਜੋ ਕਰਨਾ ਕਮੇਟੀ ਨੇ। ਉਹਨਾਂ ਨੇ ਕਿਹਾ ਤੁਸੀਂ ਚੱਕ ਲਓ, ਅਸੀਂ ਚੱਕ।
ਹੁਣ ਜਾ ਕੇ ਹੁਣ ਜਾ ਕੇ ਮਿਲੋਗੇ ਸਾਰਿਆਂ ਨੂੰ?
ਫਿਰ ਹੁਣ ਦੇ ਦੇ ਕਰੀ ਮਿਹਨਤ ਤਰਲਾ ਕਰਾਂਗੇ ਇਹਨਾਂ ਦਾ, ਜੇ ਸਾਡੀ ਕੋਈ ਸੁਣਵਾਈ ਹੋ ਜੂਗੀ ਤਾਂ ਰੇਹੜੀ ਵਾਲਿਆਂ ਦੀ।
ਠੀਕ
ਠੀਕ ਹੈ।
ਠੀਕ ਹੈ। ਇਹ ਕਾਰਵਾਈ ਇੱਕ ਵੱਡੀ ਕੀਤੀ ਹੈਗੀ ਆ। ਦੱਸਿਆ ਗਿਆ ਹੈ ਜੋ ਮੌਕੇ ਤੇ ਸਾਨੂੰ ਕੋਈ ਸਿਮਰਨਜੀਤ ਸਿੰਘ ਜੋ ਹੈਗੇ ਆ ਵਿਅਕਤੀ, ਉਹਨਾਂ ਵੱਲੋਂ ਇੱਕ ਐਪਲੀਕੇਸ਼ਨ ਡੀਸੀ ਲੁਧਿਆਣਾ ਨੂੰ ਦਿੱਤੀ ਗਈ ਸੀ। ਡੀਸੀ ਲੁਧਿਆਣਾ ਦੇ ਹੁਕਮਾਂ ਤੇ ਇਹ ਜੋ ਕਾਰਵਾਈ ਕੀਤੀ ਗਈ ਹੈਗੀ ਆ। ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸਿਮਰਨਜੀਤ ਸਿੰਘ ਆ ਜੀ, ਜਗਰਾਉਂ ਚੁੰਗੀ ਨੰਬਰ ਪੰਜ ਰਹਿੰਦਾ ਮੈਂ।
ਅੱਛਾ, ਓਕੇ।
ਤੇ ਜੀ ਇੱਥੇ ਨਾ ਮੈਂ ਬੱਸਾਂ ਦਾ ਹੱਕ ਆ ਅੱਧਾ ਚਾਹ ਦਾ ਵੀ।
ਕੀ ਕੰਮ ਕਰਦੇ ਹੋ? ਅੱਛਾ, ਜਿਹੜੀ ਅੱਜ ਨਰੈਣ ਚੌਂਕ ਦੇ ਵਿੱਚੋਂ ਜੋ ਨਜਾਇਜ਼ ਜੋ ਕਬਜ਼ਾ ਚੁਕਾਇਆ ਗਿਆ, ਨਗਰ ਕੌਂਸਲ ਵੱਲੋਂ ਚੁੱਕਿਆ ਗਿਆ ਹੈਗਾ ਵਾ, ਇਹ ਦਰਖਾਸਤ ਫਿਰ ਤੁਹਾਡੇ ਵੱਲੋਂ ਸੀਗੀ?
ਹਾਂਜੀ ਹਾਂਜੀ ਹਾਂਜੀ। ਮੇਰੇ ਵੱਲੋਂ ਦਿੱਤੀ ਗਈ ਸੀ, ਚੰਡੀਗੜ੍ਹ ਤੱਕ ਦਿੱਤੀ ਗਈ ਸੀ ਮੇਰੇ ਵੱਲੋਂ।
ਕੀ ਨਾਮ ਬੋਲਿਆ ਹੈਗਾ ਤੁਸੀਂ?
ਮੇਰਾ ਨਾਮ ਸਿਮਰਨਜੀਤ ਸਿੰਘ ਆ।
ਸਿਮਰਨਜੀਤ ਸਿੰਘ ਵੱਲੋਂ ਦਰਖਾਸਤ ਦਿੱਤੀ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਤੇ ਬੁੜੀਆਂ ਕੁੜੀਆਂ ਨੂੰ ਬਹੁਤ ਜ਼ਿਆਦਾ ਔਖਾ ਹੁੰਦਾ ਸੀ ਇੱਥੇ ਬਹਿਣ ਨੂੰ। ਕੋਈ ਵੀ ਬੁੜੀ ਇੱਥੇ ਬਹਿੰਦੀ ਸੀ, ਸਾਰੇ ਜਣਾ ਬੋਲਦਾ ਸੀ ਢਾਬੇ ਵਾਲਾ, ਰੇਹੜੀ ਵਾਲਾ ਵੀ ਇੱਥੇ ਨਹੀਂ ਬਹਿਣਾ, ਉੱਥੇ ਚੱਲੋ।
ਓਕੇ।
ਬੁੜੀਆਂ ਕੁੜੀਆਂ ਨੂੰ ਧੁੱਪੇ ਬਹਿੰਦਾ ਸੀ, ਗਰਮੀ ਬਹੁਤ ਜ਼ਿਆਦਾ ਸੀ ਤੇ ਤਾਂ ਮੈਨੂੰ ਧੱਕਾ ਲੱਗਿਆ ਇਹ ਕੰਮ ਦਾ ਮੈਂ ਕੀਤਾ।
ਹੂੰ,
ਸਾਰਾ ਚੌਂਕ ਵਾਲਿਆਂ ਨੇ ਮੈਨੂੰ ਕਿਹਾ ਬਈ ਕੰਮ ਤੂੰ ਹੀ ਕੀਤਾ, ਕਿਸੇ ਨੇ ਅੱਜ ਤੱਕ ਕਿਸੇ ਨੇ ਕੀਤਾ ਨਹੀਂ।
ਸਹੀ ਆ।
ਤਾਂ ਈਓ ਸਾਹਿਬ ਨੂੰ ਮੈਂ ਕਿੰਨੀ ਵਾਰੀ ਬੇਨਤੀ ਕੀਤੀ ਆ, ਈਓ ਸਾਹਿਬ ਨੇ ਪਹਿਲਾਂ ਮੇਰਾ ਮਸਲਾ ਹੱਲ ਕੋਈ ਨਹੀਂ ਕੀਤਾ।
ਹੂੰ,
ਤਾਂ ਮੈਂ ਉਹਨਾਂ ਉੱਤੋਂ ਫੋਨ ਕੀਤਾ ਮੰਤਰੀ ਸਾਹਿਬ ਨੂੰ, ਈਓ ਸਾਹਿਬ ਦਾ ਉਹਨਾਂ ਧੰਨਵਾਦ ਆ ਬਈ ਇਹ ਕੰਮ ਕੀਤਾ ਈਓ ਸਾਹਿਬ ਨੇ, ਇਹ ਮੇਰੀ ਗੱਲ ਸੁਣੀ।
ਸਹੀ ਸਹੀ,
ਬਸ ਮੈਨੂੰ ਇਹਨਾਂ ਦਾ ਖਤਰਾ ਸੀ ਫਿਰ ਵੀ ਚੌਂਕ ਵਾਲਾ ਚੋਂ ਬਈ ਮੈਨੂੰ ਮਾਰਨ ਨਾ।
ਓਕੇ,
ਇਹ ਕਹਿੰਦੇ ਵੀ ਅੱਜ ਮੈਨੂੰ ਢਾਬੇ ਵਾਲੇ ਕਹਿੰਦੀ ਬਈ ਬਈ ਜਿਹੜੀ ਲੱਤ ਭੰਨਣੀ ਆ। ਮੈਨੂੰ ਇਹਨਾਂ ਕੋਲ ਖਤਰਾ ਬਹੁਤ ਜ਼ਿਆਦਾ।
ਸਹੀ ਹੈ, ਠੀਕ।
ਦੇ ਹਾਈਕਰ ਹਾਕਰ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਸੀ ਉੱਪਰ ਡੀਸੀ ਲੈਵਲ ਤੱਕ। ਇਸ ਲਈ ਈਓ ਸਾਹਿਬ ਨੂੰ ਬਾਰ-ਬਾਰ ਫੋਨ ਆ ਰਹੇ ਸੀ ਉੱਪਰੋਂ, ਇਸ ਲਈ ਇਹ ਚੌਂਕ ਖਾਲੀ ਕਰਵਾਉਣ ਲਈ ਕਿਹਾ ਗਿਆ ਸੀ, ਉਹ ਕਰਵਾ ਰਹੇ।
ਇੱਥੇ ਕੀ ਮਤਲਬ ਚੌਂਕ 'ਚ ਕੀ ਢਾਬਾ ਸੀ ਕਿ ਜਾਂ
ਇੱਕ ਢਾਬਾ ਸੀ ਜੀ, ਇੱਕ ਚਾਹ ਵਾਲੇ ਦਾ ਸੀਗਾ ਅੱਡਾ, ਤੇ ਬਸ ਇਹ ਬਾਕੀ ਆਸੇ-ਪਾਸੇ ਵਾਲੇ ਸਾਰਿਆਂ ਨੂੰ ਕਹਿ ਦਿੱਤਾ ਗਿਆ ਵੀ ਇੱਥੇ ਨਹੀਂ ਲਾਉਣਾ।
ਜਿਹੜੇ ਰੇਹੜੀਆਂ ਲਾਉਂਦੇ ਸੀ?
ਹਾਂਜੀ ਹਾਂਜੀ।
ਮਤਲਬ ਹੁਣ ਇੱਥੇ ਕੋਈ ਨਜਾਇਜ਼ ਕਬਜ਼ਾ ਨਹੀਂ ਰਹਿਣ ਦਿੱਤਾ, ਕੋਈ ਨਹੀਂ ਰਹਿਣ ਦਿੱਤਾ ਜਾਊਗਾ ਕਿ ਜੋ ਉੱਪਰੋਂ ਹੁਕਮ ਆਇਆ ਡੀਸੀ ਸਾਹਿਬ ਦੇ।
ਨਹੀਂ ਨਹੀਂ ਜੀ, ਕੋਈ ਨਹੀਂ, ਕੋਈ ਨਜਾਇਜ਼ ਕਬਜ਼ਾ ਨਹੀਂ ਹੋਊਗਾ। ਹਾਂਜੀ ਹਾਂਜੀ, ਡੀਸੀ ਸਾਹਿਬ ਵੱਲੋਂ ਜੋ ਆਰਡਰ ਹੋਏ ਨੇ ਈਓ ਸਾਹਿਬ ਨੂੰ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ।
ਬਾਕੀ ਜੋ ਇਹ ਕਾਰਵਾਈ ਕੀਤੀ ਗਈ ਹੈਗੀ, ਉਹ ਤੇ ਇੱਕ ਵੱਡੇ ਸਵਾਲ ਪੈਦਾ ਹੋ ਜਾਂਦੇ ਹੈਗੇ ਆ। ਜਗਰਾਉਂ ਦੇ ਵਿੱਚ ਜੋ ਮੈਸੇਜ ਸਾਨੂੰ ਆਏ ਹੈਗੇ ਆ WhatsApp ਰਾਹੀਂ ਜਾਂ ਸਾਨੂੰ ਲੋਕਾਂ ਨੇ ਫੋਨ ਕੀਤੇ ਹੈਗੇ ਆ, ਜੋ ਅਸੀਂ ਲਾਈਵ ਚਲਾਇਆ ਸੀਗਾ, ਉਹਦੇ ਵਿੱਚ ਸਾਨੂੰ ਮੈਸੇਜ ਇਹ ਆਏ ਹੈਗੇ ਆ ਵੀ ਨਗਰ ਕੌਂਸਲ ਜਗਰਾਉਂ ਨੂੰ ਕੀ ਇਹ ਗਰੀਬ ਜੋ ਲੋਕ ਸੀਗੇ, ਜੋ ਆਪਦਾ ਰੁਜ਼ਗਾਰ ਚਲਾ ਰਹੇ ਸੀ ਇੱਥੇ ਆਪਣਾ, ਤਾਂ ਇਹਨਾਂ ਤੇ ਜੋ ਕਾਰਵਾਈ ਕੀਤੀ ਗਈ ਹੈਗੀ ਆ ਵੀ ਉਹ ਸਹੀ ਨਹੀਂ ਹੈਗੀ। ਪਰ ਜੇ ਦੇਖਿਆ ਜਾਵੇ, ਦੂਜਾ ਪੱਖ ਦੇਖਦੇ ਹੈਗੇ ਆ, ਚਾਹੇ ਕੋਈ ਗਰੀਬ ਹੈਗਾ, ਜੇ ਉਹ ਕਿਤੇ ਨਜਾਇਜ਼ ਕਬਜ਼ਾ ਹੈਗਾ ਵਾ ਕਰਦਾ ਹੈਗਾ, ਤਾਂ ਉਹ 'ਤੇ ਕਾਰਵਾਈ ਤਾਂ ਨਗਰ ਕੌਂਸਲ ਨੇ ਕਰਨੀ ਜੋ ਆਪਣੀ ਬਣਦੀ ਹੈਗੀ ਆ। ਬਾਕੀ ਜੋ ਇਸ ਦੇ ਵਿੱਚ ਕੁਝ ਸਾਨੂੰ ਕਮੈਂਟ ਆਏ ਹੈਗੇ ਆ, ਜਿਵੇਂ ਰਿਸ਼ਪਾਲ ਸਿੰਘ ਜੋ ਹੈਗੇ ਆ, ਰਿਸ਼ਪਾਲ ਸਿੰਘ ਜੋ ਬਹੁਜਨ ਸਮਾਜ ਪਾਰਟੀ ਨਾਲ ਜੋ ਸੰਬੰਧ ਰੱਖਦੇ ਹੈਗੇ, ਉਹਨਾਂ ਨੇ ਵੀ ਇੱਕ ਮੈਸੇਜ ਕੀਤਾ ਹੈ, ਕਮੈਂਟ ਰਾਹੀਂ ਸਾਨੂੰ ਕੋਈ ਮੈਸੇਜ ਕੀਤਾ। ਉਹਨਾਂ ਨੇ ਕਿਹਾ ਹੈਗਾ ਵੀ ਜੋ ਸਿਰਫ ਸਿਰਫ ਗਰੀਬਾਂ ਦੇ ਹੀ ਘਰ ਇਹਨਾਂ ਨੂੰ ਦਿਖਾਈ ਦਿੰਦੇ ਹੈਗੇ ਆ, ਜੋ ਧਨਾਢ ਲੋਕ ਹੈਗੇ ਆ, ਜੋ ਅਮੀਰ ਲੋਕ ਹੈਗੇ ਆ, ਜੋ ਉਹਨਾਂ ਦੇ ਕੋਈ ਨਜਾਇਜ਼ ਕਬਜ਼ੇ ਹੈਗੇ ਆ, ਉਹਨਾਂ ਨੂੰ ਕਿਉਂ ਨਹੀਂ ਨਗਰ ਕੌਂਸਲ ਹਟਾਉਂਦੀ? ਉਹਦੇ ਵਿੱਚ ਕੋਈ ਜਸਪਾਲ ਸਿੰਘ ਜੀ ਹੈਗੇ ਆ, ਉਹਨਾਂ ਵੱਲੋਂ ਵੀ ਸਾਨੂੰ ਇੱਕ ਮੈਸੇਜ ਆਇਆ ਵੀ ਗਰੀਬਾਂ ਨਾਲ ਗਰੀਬ ਨਾਲ ਧੱਕਾ ਹੋ ਗਿਆ ਹੈਗਾ, ਵੀ ਦੂਰਬੀਨ ਦੂਰਬੀਨ ਰਾਹੀਂ ਨਗਰ ਕੌਂਸਲ ਨੂੰ ਕੀ ਇਹੀ ਜੋ ਦੁਕਾਨਾਂ ਜੋ ਨਜਾਇਜ਼ ਲੱਗੀਆਂ ਦਿਖਾਈ ਦਿੱਤੀਆਂ ਹੈਗੀਆਂ? ਕਿਉਂਕਿ ਜਗਰਾਉਂ ਦੇ ਅੰਦਰ ਜੇ ਕਹਿ ਕਹੀਏ ਤਾਂ ਬਹੁਤ ਜਗ੍ਹਾ ਤੇ ਨਜਾਇਜ਼ ਕਬਜ਼ੇ ਹੈਗੇ ਆ, ਜਿਸ ਨੂੰ ਨਗਰ ਕੌਂਸਲ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਜਾਵੇਗਾ ਕਿ ਨਗਰ ਕੌਂਸਲ ਉਹ ਨਜਾਇਜ਼ ਕਬਜ਼ੇ ਹਟਾਉਂਦੀ ਆ। ਤੁਸੀਂ ਵੇਖਦੇ ਰਹੋ Regular Ground ਚੌਵੀ news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।